ਮੈਂ ਅੱਜ 7ਵੀਂ ਵਾਰ ਬਾਰ ਐਸ਼ੋਸ਼ੀਏਸ਼ਨ ਅਜਨਾਲਾ ਦਾ ਪ੍ਰਧਾਨ ਚੁਣਿਆ ਗਿਆ। ਇਸ ਜਿੱਤ ਦਾ ਸਿਹਰਾ ਆਪਣੇ ਸਾਰੇ ਸੀਨੀਅਰਸ, ਜੂਨੀਅਰ, ਸਾਰੇ ਬਾਰ ਮੈਂਬਰ ਨੂੰ ਦੇਨਾ, ਜਿਨ੍ਹਾਂ ਪਹਿਲਾਂ ਦੀ ਤਰ੍ਹਾਂ ਹੀ ਮੇਰੇ ਨਾਲ ਤੇ ਵਿਸ਼ਵਾਸ ਜਤਾਇਆ ਹੈ ਅਤੇ ਬੜੇ ਜ਼ਿਆਦਾ ਭਾਰੀ ਮਾਰਜਨ ਨਾਲ ਜਿਹੜੇ ਅਸੀਂ ਬਾਰ ਦੇ ਵਿਕਾਸ ਕਾਰਜ ਕੀਤੇ ਸੀ, ਉਹਨਾਂ ਤੇ ਮੋਹਰ ਲਾਈ ਹੈ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਪਹਿਲਾਂ ਹੀ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਦਾ ਰਿਹਾ ਹਾਂ, ਕਦੀ ਵੀ ਕਿਸੇ ਨੂੰ ਦੁੱਖ ਸੁੱਖ ਵਿੱਚ ਕਿਸੇ ਵੀ ਮੈਂਬਰ ਨੂੰ ਮੈਂ ਉਲਾਂਭੇ ਦਾ ਮੌਕਾ ਨਹੀਂ ਦਿੱਤਾ, ਹਰ ਇੱਕ ਦੇ ਨਾਲ ਖੜਾ ਆ। ਮੈਂ ਅੱਗੇ ਵੀ ਹਰ ਮੈਂਬਰ ਦੇ ਨਾਲ ਖੜਾ ਰਵਾਂਗਾ ਤੇ ਬਾਰ ਦਾ ਜਿਹੜਾ ਆ ਹੋਰ ਮਕਾਮ ਜਿਹੜਾ ਚੁੱਕਣ ਲਈ ਆਪਣਾ ਯਤਨ ਕਰਾਂਗਾ।
ਟੋਟਲ ਕਿੰਨੀਆਂ ਵੋਟਾਂ ਪਈਆਂ, ਪ੍ਰਧਾਨ ਜੀ?
ਟੋਟਲ ਮੈਨੂੰ 65 ਵੋਟਾਂ ਪਈਆਂ। ਮੇਰੇ ਵਿਰੋਧੀ ਜਿਹੜੇ ਨਿਰਮਲ ਸਿੰਘ ਗਿੱਲ ਜਿਹੜੇ ਹਾਰੇ ਨੇ, ਉਹਨਾਂ ਨੂੰ 39 ਵੋਟਾਂ ਪਈਆਂ ਨੇ। ਬੜੇ ਤਗੜੇ ਮਾਰਜਨ ਨਾਲ ਜਿਹੜਾ ਆ ਬਾਰ ਨੇ ਮੈਨੂੰ ਜਿਤਾਇਆ।
ਸੋ ਬਾਰ ਦੀਆਂ ਕੀ ਕੀ ਮੰਗਾਂ ਨੇ, ਕੀ ਕੀ ਲੋੜਾਂ ਨੇ?
ਬਾਰ ਦੀਆਂ ਜੀ ਵੇਖੋ, ਇੱਕ ਬਾਰਡਰ ਏਰੀਏ ਦੀ ਬਾਰ ਆ। ਇੱਥੇ ਹੋਰ ਜਿਵੇਂ ਮੈਂਬਰਸ ਨੇ, ਐਡਵੋਕੇਟ ਨੇ, ਨਵੇਂ ਆ ਰਹੇ, ਪਹਿਲੋਂ ਵੀ ਅਸੀਂ ਚੈਂਬਰ ਬਣਾਏ ਨੇ, ਉਹਨਾਂ ਦੇ ਅਗਲੇ ਹੋਰ ਮੈਂਬਰਾਂ ਦੇ ਵੀ ਚੈਂਬਰ ਬਣਨ ਵਾਲੇ ਆ। ਅਸੀਂ ਉਹਨਾਂ ਲਈ ਯਤਨ ਕਰਾਂਗੇ। ਹੋਰ ਵੀ ਸਰਕਾਰ ਨੂੰ ਕਵਾਂਗੇ ਕਿ ਬਾਰ ਦੇ ਵਿੱਚ ਜੋ ਸਰਕਾਰ ਤੱਕ ਅਪਰੋਚ ਕਰਕੇ ਫੰਡ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਇਹ ਬਾਰ ਦਾ ਨਵੀਂਕਰਨ ਕਰਕੇ ਇਹਨੂੰ ਹੋਰ ਵਧੀਆ ਬਣਾਇਆ ਜਾ ਸਕੇ। ਮੈਂ ਅੱਜ 7ਵੀਂ ਵਾਰ ਬਾਰ ਐਸ਼ੋਸ਼ੀਏਸ਼ਨ ਅਜਨਾਲਾ ਦਾ ਪ੍ਰਧਾਨ ਚੁਣਿਆ ਗਿਆ। ਇਸ ਜਿੱਤ ਦਾ ਸਿਹਰਾ ਆਪਣੇ ਸਾਰੇ ਸੀਨੀਅਰਸ, ਜੂਨੀਅਰ, ਸਾਰੇ ਬਾਰ ਮੈਂਬਰ ਨੂੰ ਦੇਨਾ, ਜਿਨ੍ਹਾਂ ਪਹਿਲਾਂ ਦੀ ਤਰ੍ਹਾਂ ਹੀ ਮੇਰੇ ਨਾਲ ਤੇ ਵਿਸ਼ਵਾਸ ਜਤਾਇਆ ਹੈ ਅਤੇ ਬੜੇ ਜ਼ਿਆਦਾ ਭਾਰੀ ਮਾਰਜਨ ਨਾਲ ਜਿਹੜੇ ਅਸੀਂ ਬਾਰ ਦੇ ਵਿਕਾਸ ਕਾਰਜ ਕੀਤੇ ਸੀ, ਉਹਨਾਂ ਤੇ ਮੋਹਰ ਲਾਈ ਹੈ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਪਹਿਲਾਂ ਹੀ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਦਾ ਰਿਹਾ ਹਾਂ, ਕਦੀ ਵੀ ਕਿਸੇ ਨੂੰ ਦੁੱਖ ਸੁੱਖ ਵਿੱਚ ਕਿਸੇ ਵੀ ਮੈਂਬਰ ਨੂੰ ਮੈਂ ਉਲਾਂਭੇ ਦਾ ਮੌਕਾ ਨਹੀਂ ਦਿੱਤਾ, ਹਰ ਇੱਕ ਦੇ ਨਾਲ ਖੜਾ ਆ। ਮੈਂ ਅੱਗੇ ਵੀ ਹਰ ਮੈਂਬਰ ਦੇ ਨਾਲ ਖੜਾ ਰਵਾਂਗਾ ਤੇ ਬਾਰ ਦਾ ਜਿਹੜਾ ਆ ਹੋਰ ਮਕਾਮ ਜਿਹੜਾ ਚੁੱਕਣ ਲਈ ਆਪਣਾ ਯਤਨ ਕਰਾਂਗਾ।
ਟੋਟਲ ਕਿੰਨੀਆਂ ਵੋਟਾਂ ਪਈਆਂ, ਪ੍ਰਧਾਨ ਜੀ?
ਟੋਟਲ ਮੈਨੂੰ 65 ਵੋਟਾਂ ਪਈਆਂ। ਮੇਰੇ ਵਿਰੋਧੀ ਜਿਹੜੇ ਨਿਰਮਲ ਸਿੰਘ ਗਿੱਲ ਜਿਹੜੇ ਹਾਰੇ ਨੇ, ਉਹਨਾਂ ਨੂੰ 39 ਵੋਟਾਂ ਪਈਆਂ ਨੇ। ਬੜੇ ਤਗੜੇ ਮਾਰਜਨ ਨਾਲ ਜਿਹੜਾ ਆ ਬਾਰ ਨੇ ਮੈਨੂੰ ਜਿਤਾਇਆ।
ਸੋ ਬਾਰ ਦੀਆਂ ਕੀ ਕੀ ਮੰਗਾਂ ਨੇ, ਕੀ ਕੀ ਲੋੜਾਂ ਨੇ?
ਬਾਰ ਦੀਆਂ ਜੀ ਵੇਖੋ, ਇੱਕ ਬਾਰਡਰ ਏਰੀਏ ਦੀ ਬਾਰ ਆ। ਇੱਥੇ ਹੋਰ ਜਿਵੇਂ ਮੈਂਬਰਸ ਨੇ, ਐਡਵੋਕੇਟ ਨੇ, ਨਵੇਂ ਆ ਰਹੇ, ਪਹਿਲੋਂ ਵੀ ਅਸੀਂ ਚੈਂਬਰ ਬਣਾਏ ਨੇ, ਉਹਨਾਂ ਦੇ ਅਗਲੇ ਹੋਰ ਮੈਂਬਰਾਂ ਦੇ ਵੀ ਚੈਂਬਰ ਬਣਨ ਵਾਲੇ ਆ। ਅਸੀਂ ਉਹਨਾਂ ਲਈ ਯਤਨ ਕਰਾਂਗੇ। ਹੋਰ ਵੀ ਸਰਕਾਰ ਨੂੰ ਕਵਾਂਗੇ ਕਿ ਬਾਰ ਦੇ ਵਿੱਚ ਜੋ ਸਰਕਾਰ ਤੱਕ ਅਪਰੋਚ ਕਰਕੇ ਫੰਡ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਇਹ ਬਾਰ ਦਾ ਨਵੀਂਕਰਨ ਕਰਕੇ ਇਹਨੂੰ ਹੋਰ ਵਧੀਆ ਬਣਾਇਆ ਜਾ ਸਕੇ। ਮੈਂ ਅੱਜ 7ਵੀਂ ਵਾਰ ਬਾਰ ਐਸ਼ੋਸ਼ੀਏਸ਼ਨ ਅਜਨਾਲਾ ਦਾ ਪ੍ਰਧਾਨ ਚੁਣਿਆ ਗਿਆ। ਇਸ ਜਿੱਤ ਦਾ ਸਿਹਰਾ ਆਪਣੇ ਸਾਰੇ ਸੀਨੀਅਰਸ, ਜੂਨੀਅਰ, ਸਾਰੇ ਬਾਰ ਮੈਂਬਰ ਨੂੰ ਦੇਣਾ, ਜਿਨ੍ਹਾਂ ਪਹਿਲਾਂ ਦੀ ਤਰ੍ਹਾਂ ਹੀ ਮੇਰੇ ਨਾਲ ਤੇ ਵਿਸ਼ਵਾਸ ਜਤਾਇਆ ਹੈ ਅਤੇ ਬੜੇ ਜ਼ਿਆਦਾ ਭਾਰੀ ਮਾਰਜਨ ਨਾਲ ਜਿਹੜੇ ਅਸੀਂ ਬਾਰ ਦੇ ਵਿਕਾਸ ਕਾਰਜ ਕੀਤੇ ਸੀ, ਉਹਨਾਂ ਤੇ ਮੋਹਰ ਲਾਈ ਹੈ। ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਪਹਿਲਾਂ ਹੀ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਦਾ ਰਿਹਾ ਆ, ਕਦੀ ਵੀ ਕਿਸੇ ਨੂੰ ਦੁੱਖ ਸੁੱਖ ਵਿੱਚ ਕਿਸੇ ਵੀ ਮੈਂਬਰ ਨੂੰ ਮੈਂ ਉਲਾਂਭੇ ਦਾ ਮੌਕਾ ਨਹੀਂ ਦਿੱਤਾ, ਹਰ ਇੱਕ ਦੇ ਨਾਲ ਖੜਾ ਆ। ਮੈਂ ਅੱਗੇ ਵੀ ਹਰ ਮੈਂਬਰ ਦੇ ਨਾਲ ਖੜਾ ਰਵਾਂਗਾ ਤੇ ਬਾਰ ਦਾ ਜਿਹੜਾ ਆ ਹੋਰ ਮਕਾਮ ਜਿਹੜਾ ਚੁੱਕਣ ਲਈ ਆਪਣਾ ਯਤਨ ਕਰਾਂਗਾ।
ਟੋਟਲ ਕਿੰਨੀਆਂ ਵੋਟਾਂ ਪਈਆਂ ਪ੍ਰਧਾਨ ਜੀ?
ਟੋਟਲ ਮੈਨੂੰ 65 ਵੋਟਾਂ ਪਈਆਂ। ਮੇਰੇ ਵਿਰੋਧੀ ਜਿਹੜੇ ਨਿਰਮਲ ਸਿੰਘ ਗਿੱਲ ਜਿਹੜੇ ਹਾਰੇ ਨੇ, ਉਹਨਾਂ ਨੂੰ 39 ਵੋਟਾਂ ਪਈਆਂ ਨੇ। ਬੜੇ ਤਗੜੇ ਮਾਰਜਨ ਨਾਲ ਜਿਹੜਾ ਆ ਬਾਰ ਨੇ ਮੈਨੂੰ ਜਿਤਾਇਆ।
ਸੋ ਬਾਰ ਦੀਆਂ ਕੀ ਕੀ ਮੰਗਾਂ ਨੇ, ਕੀ ਕੀ ਲੋੜਾਂ ਨੇ?
ਬਾਰ ਦੀਆਂ ਜੀ ਵੇਖੋ, ਇੱਕ ਬਾਰਡਰ ਏਰੀਏ ਦੀ ਬਾਰ ਆ। ਇੱਥੇ ਹੋਰ ਜਿਵੇਂ ਮੈਂਬਰਸ ਨੇ, ਐਡਵੋਕੇਟ ਨੇ, ਨਵੇਂ ਆ ਰਹੇ, ਪਹਿਲੋਂ ਵੀ ਅਸੀਂ ਚੈਂਬਰ ਬਣਾਏ ਨੇ, ਉਹਨਾਂ ਦੇ ਅਗਲੇ ਹੋਰ ਮੈਂਬਰਾਂ ਦੇ ਵੀ ਚੈਂਬਰ ਬਣਨ ਵਾਲੇ ਆ। ਅਸੀਂ ਉਹਨਾਂ ਲਈ ਯਤਨ ਕਰਾਂਗੇ। ਹੋਰ ਵੀ ਸਰਕਾਰ ਨੂੰ ਕਵਾਂਗੇ ਕਿ ਬਾਰ ਦੇ ਵਿੱਚ ਜੋ ਸਰਕਾਰ ਤੱਕ ਅਪਰੋਚ ਕਰਕੇ ਫੰਡ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਇਹ ਬਾਰ ਦਾ ਨਵੀਂਕਰਨ ਕਰਕੇ ਇਹਨੂੰ ਹੋਰ ਵਧੀਆ ਬਣਾਇਆ ਜਾ ਸਕੇ।